ਕੀ ਗੱਲ ਹੋ ਗਈ ਗੁਰਪ੍ਰੀਤ? ਕੀ ਹੋਇਆ ਵਾ? ਫੋਨ ਫਾਨ ਤੇ ਖਵਾ ਕੇ ਗਈ ਕਿ ਪੇਕਿਓਂ ਕੋਈ ਫੋਨ ਫਾਨ ਆਇਆ ਵਾ? ਉਹ ਦੱਸੇਂਗੀ ਕਿ ਹੁਣ ਜੋਗਾ ਕਰੀ ਜਾਏਂਗੀ?
ਮੈਂ ਬਰਬਾਦ ਹੋ ਗਈ।
ਹੋਇਆ ਕੀ ਆ? ਕਿ ਰੋਈ ਜਾਏਂਗੀ?
ਲੁੱਟੀ ਗਈ। ਮੇਰਾ ਕੁਛ ਨਹੀਂ ਬਚਿਆ।
ਉਹ ਦੱਸੇਂਗੀ ਤੇ ਫੇਰ ਹੀ ਪਤਾ ਲੱਗੂਗਾ। ਮੈਂ ਅੱਗੇ ਪਹਿਲਾਂ ਬੜੀ ਟੈਨਸ਼ਨ ਵਿੱਚ, ਤੂੰ ਹੋਰ ਮੈਨੂੰ ਸਤਾਈ ਜਾ।
ਕੀ ਦੱਸਾਂ ਮੈਂ, ਦੱਸਣ ਜੋਗੀ ਕੀ ਦੱਸਾਂ? ਐਡਾ ਵੱਡਾ ਧੋਖਾ ਮੈਨੂੰ ਮਿਲ ਗਿਆ, ਮੈਂ ਸੋਚਿਆ ਵੀ ਨਹੀਂ ਸੀ ਮੈਨੂੰ ਇੰਨਾ ਵੱਡਾ ਸੋਨੂ ਧੋਖਾ ਮਿਲ ਗਿਆ। ਮੈਂ ਬਰਬਾਦ ਹੋ ਗਈ ਸੋਨੂ, ਮੈਂ ਬਰਬਾਦ ਹੋ ਗਈ, ਮੈਂ ਕਿੱਥੇ
ਹੋਇਆ ਕੀ ਗੁਰਪ੍ਰੀਤ, ਮੈਨੂੰ ਦੱਸੇਂਗੀ ਫੇਰ ਹੀ ਆ ਕਿ ਮੇਰਾ ਤੂੰ ਬੀਪੀ ਵਧਾਉਣਾ ਹੋਰ ਹੀ, ਅੱਗੇ ਘੱਟ ਵਧਿਆ ਵਾ।
ਸਾਡਾ ਕੁਛ ਨਹੀਂ ਬਚਿਆ ਸੋਨੂ।
ਵੇ ਰੱਬਾ, ਹੋਇਆ ਕੀ ਆ?
ਮੈਂ ਤੁਹਾਨੂੰ ਕਿਹੜੇ ਮੂੰਹ ਦੱਸਾਂ ਮੈਂ ਕੀ ਕੀਤਾ? ਕਿਹੜੇ ਮੂੰਹ ਦੱਸਾਂ ਮੈਂ ਕੀ ਕਿਹੜਾ ਕਾਲਾ ਕਰ ਰਹੀ।
ਓਏ ਇਹੋ ਮੂੰਹ ਨਾਲ ਦੱਸ ਦੇ, ਹੋਇਆ ਕੀ ਆ?
ਸੋਨੂ, ਮੈਂ ਨਾ, ਮੈਂ ਪੈਸੇ ਦਿੱਤੇ ਸੀ ਵਿਆਜ ਦੇ 5 ਲੱਖ ਰੁਪਈਆ।
ਕਿਹਨੂੰ?
ਸੋਨੂ।
ਕਿਹਨੂੰ?
ਹੈਗੀ ਇੱਕ ਕਸਟਮਰ ਅੰਜੂ। ਮੈਂ ਨਾ ਉਹਨੂੰ ਪਹਿਲੇ ਨਾ 5 ਲੱਖ ਰੁਪਈਆ ਦਿੱਤਾ ਉਹਨੂੰ ਮੈਂ।
ਆਹੋ।
ਉਹਨੇ ਮੈਨੂੰ ਚੈੱਕ ਦਿੱਤਾ ਸੋਨੂ, ਮੈਨੂੰ ਕਹਿੰਦੇ ਕਿ ਮੈਂ ਨਾ ਤੁਹਾਨੂੰ ਵੇਲੇ ਸਿਰ ਵਿਆਜ ਦੇ ਦਾਂਗੀ, ਤੇ ਉਹਨੇ ਦਿੱਤਾ ਵੀ। ਉਹਨੇ ਮੈਨੂੰ ਪਹਿਲੇ 2-3 ਦਿਨ ਪਹਿਲੇ, ਮੈਨੂੰ ਮਹੀਨੇ ਤੋਂ ਪਹਿਲੇ ਵਿਆਜ ਦੇ ਦਿੱਤਾ। ਮੈਂ ਬੜਾ ਭਰੋਸਾ ਉਹਨੇ ਮੇਰਾ ਜਿੱਤ ਲਿਆ ਸੋਨੂ, ਮੇਰਾ ਇੰਨਾ ਭਰੋਸਾ ਜਿੱਤ ਲਿਆ ਉਹਨੇ, ਫੇਰ ਮੇਰੇ ਕੋਲ 5 ਲੱਖ ਰੁਪਈਆ ਲੈ ਲਿਆ ਸੋਨੂ।
5 ਲੱਖ?
ਹੋਰ ਲੈ ਲਿਆ।
ਤੇ ਹੁਣ ਕੀ ਆਂਦੀ ਆ?
ਤੇ ਉਹਨੇ ਨਾ ਮੈਨੂੰ ਕੋਈ ਚੈੱਕ ਨਹੀਂ ਦਿੱਤਾ। ਮੈਨੂੰ ਕਹਿੰਦੀ, "ਦੀਦੀ, ਚੈੱਕ ਨਾ ਘਰ ਰਹਿ ਗਿਆ।" ਮੈਂ ਕਿਹਾ, "ਚਲ ਕੋਈ ਨਹੀਂ, ਮੈਨੂੰ ਤੇਰੇ ਤੇ ਪੂਰਾ ਵਿਸ਼ਵਾਸ ਹੈ।" ਤੇ ਮੈਂ ਉਹਨੂੰ ਫਿਰ 5 ਲੱਖ ਰੁਪਈਆ ਦੇ ਦਿੱਤਾ। ਤੇ ਮੈਂ ਹੁਣ ਨਾ ਐਤਕੀ 2 ਮਹੀਨਿਆਂ ਦਾ ਵਿਆਜ ਉਹਨੇ ਦੇਣਾ ਸੀ, ਵਿਆਜ ਵੀ ਨਹੀਂ ਦੇਣ ਆਈ, ਡਬਲ ਮਹੀਨੇ ਦਾ ਵਿਆਜ ਵੀ ਨਹੀਂ ਦੇਣ ਆਈ ਮੈਨੂੰ।
ਹੁਣ ਤਾਂ ਰੋਈ ਜਾਨੀ ਤੂੰ। ਪਹਿਲਾਂ ਮੈਨੂੰ ਪੁੱਛਿਆ ਦੱਸਿਆ ਕਦੇ? ਪਹਿਲਾਂ ਮੇਰੇ ਘੋੜੇ ਸਵਾਰ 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 ਹੋ ਗਈ ਉੱਥੇ। ਹੈਂ? ਮੈਂ ਵੀ ਘਰ ਵਾਸਤੇ ਹੀ ਸੋਚਿਆ ਸੀ।
ਤੇ ਨਾ ਮੇਰੀ ਗੱਲ ਤਾਂ ਸੁਣ ਲਓ, ਹੋਇਆ ਕੀ, ਵਿਆਜ ਦੀ ਥੋੜੀ ਗੱਲ ਹੈ।
ਤੂੰ ਤੇ ਐ ਬੜੀ ਦੋਧੀ ਨਹਾਤੀ ਆ।
ਮੈਨੂੰ ਵਿਆਜ ਵੀ ਨਹੀਂ ਮਿਲਿਆ, ਵਿਆਜ ਵੀ ਮੇਰਾ ਗਿਆ। ਤੇ ਮੈਂ
ਪਹਿਲਾਂ ਚੁੱਪ ਕਰ ਗੁਰਪ੍ਰੀਤ, ਚੁੱਪ ਕਰਕੇ ਮੈਨੂੰ ਗੱਲ ਦੱਸ। ਪਹਿਲਾਂ ਮੇਰਾ ਬੀਪੀ ਹਾਈ ਹੋਇਆ ਵਾ, ਵਿਆਜ ਨੂੰ ਗੋਲੀ ਮਾਰ ਤੂੰ। ਪਾਣੀ ਪੂਣੀ ਲਿਆਵਾਂ? ਪੀਣਾ ਪਾਣੀ? ਲਿਆਵਾਂ?
ਨਹੀਂ, ਬੈਠੇ ਰਹੋ 2 ਮਿੰਟ।
ਫਿਰ ਚੁੱਪ ਕਰ ਜਾ, ਮੇਰੇ ਲਾਗੇ ਇਹਦਾ ਰੌਲਾ ਜਿਹਾ ਨਾ ਪਾ।
ਠੀਕ।
ਰੋ ਕੇ ਦੱਸੀ ਜਾਨੀ, ਕੋਈ ਗੱਲ ਨਹੀਂ, ਗੋਲੀ ਮਾਰ ਵਿਆਜ ਨੂੰ ਤੂੰ। ਆਪਣੀ ਰਕਮ ਤੇ ਆਊਗੀ ਨਾ ਵਾਪਸ, 10 ਲੱਖ ਰੁਪਈਆ, ਉਹ ਫੇਰ ਆਪਾਂ ਕਿਤੇ ਚੜਾ ਦਾਂਗੇ, ਕੋਈ ਚੰਗਾ ਬੰਦਾ ਮਿਲ ਜੂਗਾ ਤੇ। ਠੀਕ ਹੈ ਨਾ?
ਰਕਮ? ਰਕਮ ਵੀ ਤਾਂ ਡੁੱਬ ਗਈ ਹੈ।
ਉਹ ਵੀ ਡੋਬ ਤੇ 10 ਲੱਖ?
ਉਹ ਵੀ ਚੈੱਕ ਜਿਹੜਾ ਮੈਨੂੰ ਦੇ ਕੇ ਗਈ ਸੀ, ਮੈਂ ਚੈੱਕ ਲਾ ਕੇ ਆਈ ਹਾਂ।
ਏ ਰੱਬਾ।
ਹੋ ਗਏ।
ਪਾਗਲ ਜਨਾਨੀ ਮੇਰੇ ਪੱਲੇ ਪਈ ਓ।
ਉਹ ਤੇ ਖਾਧਾ ਹੀ ਨਹੀਂ ਕੋਈ ਹੈਗਾ ਉੱਥੇ।
ਖਾਧਾ ਤੂੰ ਮੈਨੂੰ ਖਾ ਜਾਣਾ ਏਦਾਂ, ਆ ਜਿਹੜੀ ਚੋਰੀ ਛੁਪੇ ਕੰਮ ਕਰਦੀ ਫਿਰਦੀ ਆ।
ਚੋਰੀ ਛੁਪੇ?
10 ਲੱਖ ਉੱਤੇ ਡੁੱਬ ਗਿਆ, 10 ਤੂੰ ਡੋਬਤਾ ਵਾ। ਹੁਣ ਰਿਹਾ ਕੀ ਸਾਡੇ ਕੋਲ?
ਚੋਰੀ ਛੁਪੇ ਹੈਂ? ਤੁਹਾਨੂੰ ਕਾਹਦਾ, ਮੇਰੀ ਸਹੇਲੀ ਹੈਗੀ ਮੁਸਕਾਨ, ਉਹਨੇ ਪੂਰੀ ਗਰੰਟੀ ਦਿੱਤੀ ਸੀ ਇਹਦੀ।
ਚੰਗੀ ਤੇਰੀ ਸਹੇਲੀ ਬਣੀ ਓ, ਇਸੇ ਕੰਮ ਨੂੰ ਬਣਾਈ ਸਹੇਲੀ?
ਉਹ ਕਹਿੰਦੀ ਸੀ ਕਿ ਇਹਨੂੰ ਦੇ ਦੇ ਪੈਸੇ, ਪੂਰੀ ਗਰੰਟੀ ਦਿੰਦੀ ਪਈ ਸੀ। ਮੈਨੂੰ ਕੀ ਪਤਾ ਸੀ ਇਹਨੇ ਇਹ ਕੁਛ ਕਰਨਾ। ਮੈਂ ਹੁਣ ਕੰਟੈਕਟ
ਪਰ ਮੈਨੂੰ ਪਤਾ ਸੀ ਤੂੰ ਇਹੋ ਕੁਛ ਕਰਨਾ ਵਾ।
ਕੰਟੈਕਟ ਸੁਣ ਤੇ ਸੁਣ ਤੇ ਲਓ, ਮੈਂ ਫੋਨ ਨੰਬਰ ਕੀਤਾ, ਕੋਈ ਫੋਨ ਨਹੀਂ, ਸਵਿਚ
ਤੇਰੇ ਦਿਮਾਗ ਦਾ ਪਤਾ ਮੈਨੂੰ। ਤੂੰ ਜਿੱਦਾਂ ਬਕੜਵਾ ਕਰਦੀ ਆ ਮੇਰੇ ਅਗਾੜੀ। ਤੂੰ ਚੁੱਪ ਕਰ ਜਾ, ਚੁੱਪ ਕਰ, ਦਿਮਾਗ ਨਾ ਖਰਾਬ ਕਰ ਮੇਰਾ।
ਸਵਿਚ ਆਫ ਫੋਨ ਆਂਦਾ।
ਸਵਿਚ ਆਫ ਆਉਣ ਡਿਆ ਵਾ। ਮੈਂ ਪਤਾ ਨਹੀਂ ਕਿੱਥੇ ਫੋਨ ਫਾਨ ਖੁਹਾ ਕੇ ਆ ਗਈ ਜਾਂ ਪੇਕਿਓਂ ਫੋਨ ਆ ਗਿਆ ਕੋਈ ਤੈਨੂੰ, ਆ ਕੇ ਵੈਣ ਜੇ ਪਾਈ ਜਾਨੀ ਆ ਤੇ 10 ਲੱਖ ਡੋਬ ਕੇ ਆ ਗਈ ਆ।
ਕੋਈ ਫੋਨ ਹੀ ਨਹੀਂ ਚੁੱਕਦੇ ਪਏ, ਮੈਂ ਕਿੱਥੇ ਜਾਵਾਂ?
ਉਦੋਂ ਮੇਰੇ ਸਿਰ ਤੇ ਆ ਗਈ ਘੋੜਸਵਾਰ, ਜਿੱਦਾਂ ਬੜੀ ਆਪ ਦੁੱਧ ਦੀ ਨਹਾਤੀ, ਬੜੀ ਸੁੱਚੀ ਆ। ਤੂੰ ਦੱਸ ਹੁਣ ਜੇ ਇਦਾਂ ਦੀਆਂ ਸਹੇਲੀਆਂ ਬਣਾਵੇਂਗੀ ਤੇ ਅਸੀਂ ਤੇ ਬਸ ਡੁੱਬ ਗਏ ਨਾ। ਤੂੰ ਕੋਈ ਵੱਡਾ ਯਕੀਨ ਕਰਕੇ ਬਹਿ ਗਈ ਉਹਦੇ ਤੇ, ਹੈਂ? ਉਹ ਮੈਨੂੰ ਸੱਚੋ ਸੱਚ ਦੱਸ ਦੇ, 10 ਹੀ ਕਿ ਵੱਧ ਦਿੱਤੇ ਉਹਨਾਂ ਨੂੰ? ਕਿ ਮੈਂ ਤਾਂ ਡਰਦੀ ਕਹੀ ਜਾਨੀ ਇੰਨੇ ਕੁ ਆ।
10 ਲੱਖ ਹੀ ਸੀ।
ਆ ਬਸ ਰੋ ਨਾ ਮੇਰੇ ਅਗਾੜੀ, ਖੇਖਣ ਨਾ ਕਰ। ਤਾਂ ਪਹਿਲਾਂ ਹੁਣ ਆਪਣੀ ਸਹੇਲੀ ਨੂੰ ਫੋਨ ਕਰ, ਉਹਨੂੰ ਮਿਲਾ ਮੈਨੂੰ, ਤੇ ਆਪਾਂ ਦੋਵੇਂ ਚੱਲਾਂਗੇ, ਗੱਲ ਕਰਾਂਗੇ ਉਹਦੇ ਨਾਲ। ਪਤਾ ਨਹੀਂ ਘਰੇ ਕਿੱਥੇ ਕਿੱਥੇ ਦਿੱਤੇ ਹੋਣਗੇ ਪੈਸੇ। ਆ ਹੁਣ ਵਾਪਸ ਨਹੀਂ ਆਏ ਤੇ ਤੂੰ ਉੱਥੇ ਮੈਨੂੰ ਦੱਸਤਾ ਹੀ ਆ ਕੇ। ਹੋਰ ਤੇ ਨਹੀਂ ਕਿਸੇ ਨੂੰ ਦਿੱਤੇ ਪੈਸੇ?
ਨਹੀਂ ਦਿੱਤੇ ਮੈਂ, ਹੋਰ ਕਿਸੇ ਨੂੰ ਦਿੱਤੇ?
ਨਹੀਂ ਦਿੱਤੇ ਤੂੰ। ਪਹਿਲਾਂ ਉਹਦੇ ਡੁੱਬ ਗਿਆ 20 ਲੱਖ ਦੇ ਥੱਲੇ ਆ ਗਏ ਹੁਣ।
ਤੇ ਤੁਸੀਂ ਡੋਬਿਆ 10 ਲੱਖ ਰੁਪਈਆ, ਮੈਨੂੰ ਕਹਿੰਦੇ ਪਏ, ਮੈਂ ਤੇ ਨਹੀਂ ਤੁਹਾਨੂੰ ਇੰਨਾ ਬੋਲੀ।
ਤਾਂ ਤੂੰ ਕਿਹੜਾ 20 ਕਰਕੇ ਲੈ ਆਈ ਆ, ਤੂੰ ਵੀ ਡੋਬ ਕੇ ਆਈ ਆ, ਉਹ ਵੀ ਚੋਰੀ ਛੁਪੇ। ਤੈਨੂੰ ਤਾਂ ਪਤਾ ਸੀ ਜਿਹੜੇ ਕਦੀ ਉੱਧਰ ਚੱਲੀਏ ਘੁੰਮਣ, ਕਦੀ ਉੱਧਰ ਚੱਲੀਏ ਘੁੰਮਣ।
ਆਪ ਹੀ ਤੇ ਘਾਟਾ ਪਾ ਲਿਆ।
ਹੁਣ ਮੇਰਾ ਇਰਾਦਾ ਤੈਨੂੰ ਵਾਲੋਂ ਫੜ ਕੇ ਘੁਮਾਵਾਂ ਇੱਕ ਵਾਰੀ।
ਮੈਂ ਘਰ ਨਾ ਆਂਦੀ।
ਫ੍ਰੀ ਝੂਟੇ ਦੇ ਇਹੋ ਹੀ ਹੁੰਦੇ ਫਿਰ।
ਮਰ ਜਾਂਦੀ।
ਮਾਰ ਤੇ ਤੂੰ ਮੈਨੂੰ ਦੇਣਾ ਵਾ, ਹੈਂ? ਪਹਿਲੀ ਮੈਨੂੰ ਟੈਨਸ਼ਨ ਗਈ ਨਹੀਂ, ਤੂੰ ਹੋਰ ਆ ਕੇ ਪਾਤੀ ਬਾਹਰੋਂ। ਜਾ ਆਪਣੀ ਸਹੇਲੀ ਨੂੰ ਜਾ ਕੇ ਫੋਨ ਫਾਨ ਕਰ।
ਕਰਦੀ ਆ, ਉਹਦਾ ਸਿਆਪਾ ਕਰਦੀ ਆ। ਮੈਨੂੰ ਤੇ ਉਹਨੇ ਮਿਲਾਇਆ, ਮੈਂ ਕਿਹੜਾ ਉਹਨੂੰ ਜਾਣਦੀ ਸੀ?
ਜਾਣਦੀ ਨਹੀਂ ਆ।
ਕਰਦੀ, ਮੈਂ ਉਹਦਾ ਸਿਆਪਾ ਕਰਨ ਚੱਲੀ ਆ। ਫੋਨ ਕਰਕੇ ਉਹਦਾ ਐਡਰੈਸ ਪਤਾ ਕਰਕੇ ਮੈਂ ਉਹਦੇ ਘਰੋਂ ਹੋ ਕੇ ਆਨੀ ਆ।
ਤੈਨੂੰ ਐਡਰੈਸ ਵੀ ਨਹੀਂ ਪਤਾ ਉਹਦਾ, ਉਹਨੂੰ ਪੈਸੇ ਫੜਾਤੇ ਈ।
ਮੈਨੂੰ ਕਿੱਥੋਂ ਐਡਰੈਸ ਪਤਾ ਹੋਣਾ?
ਤੇ ਕਿੱਥੋਂ ਪਤਾ ਹੋਣਾ ਤੈਨੂੰ? ਉਹਨੂੰ ਪਤਾ ਸੀ ਤੇਰੇ ਘਰ ਦਾ ਐਡਰੈਸ ਦਾ ਪੈਸੇ ਲੈਣ ਦਾ?
ਮੇਰੀ ਸਹੇਲੀ ਨੇ ਕਿਹਾ ਸੀ ਵਿਸ਼ਵਾਸ ਵਾਲੀ ਹੈਗੀ ਹੈ।
ਚਪੇੜ ਮਾਰਾਂ ਤੇਰੇ ਮੂੰਹ ਤੇ, ਤੇ ਉੱਥੇ ਜਾ ਕੇ ਡਿੱਗਿਆ। ਚੱਲ ਜਾ ਮੇਰੇ ਕੋਲ, ਚੱਲ। ਤੈਨੂੰ ਫ੍ਰੀ ਝੂਟੇ ਦਵਾਉਣੇ ਮੇਰੇ ਵਾਲੋਂ ਫੜ ਕੇ ਤੇਰੇ। ਉਹ ਹੁਣ ਹਿੱਲ ਜਾ ਨਾ।
ਚੱਲੀ ਆ।
ਤੇ ਆਨੇ ਜੇ ਕੱਢੀ ਜਾਨੀ ਮੇਰੇ ਲਾਏ ਵੀ। ਚੱਲ ਜਾ ਮੇਰੇ ਲਾਗੋਂ। ਪਹਿਲੀ ਟੈਨਸ਼ਨ ਖਤਮ ਨਹੀਂ ਹੋਈ ਤੇ ਹੋਰ ਪਾ ਦਿੱਤੀ ਆ ਕੇ। ਅਖੇ 10 ਲੱਖ ਰੁਪਈਆ ਡੁੱਬ ਗਿਆ ਵਾ, ਵਿਆਜ ਲੈਣ ਦੀ ਮਾਰੀ, ਲਾਲਚ ਬੁਰੀ ਬਲਾ। ਦੱਸ, ਮੈਂ ਤੇ ਕਦੇ ਡਾਵਾਂ ਡੋਲੇ ਹੱਥ ਮਾਰਨੇ ਮਾਰਨੇ ਆ, ਤੇ ਤੂੰ ਵੀ ਚੋਰੀ ਛੁਪੇ ਮਾਰੀ ਜਾਨੀ ਆ। ਹੋਰ ਪਤਾ ਨਹੀਂ ਕਿੱਥੇ ਕਿੱਥੇ ਮਾਰਦੀ ਰਹਿੰਦੀ ਐ। ਕੀ ਪਤਾ 10 ਲੱਖ ਆ ਕਿ 15 20 ਦਿੱਤਾ ਉਹਨੂੰ। ਮੈਂ ਜਾ ਕੇ ਆਪਣੇ ਅਕਾਊਂਟ ਵੀ ਚੈੱਕ ਕਰਦਾ ਹੁਣ ਇਹ।
ਸੋਨੂ ਤੇ ਮੇਰੇ ਪਿੱਛੇ ਪਿਆ ਹੋਇਆ, ਉਹ ਤੇ ਮਾਰ ਕੁੱਟਣ ਤੱਕ ਪਹੁੰਚ ਗਿਆ। ਆਪ ਜਿਹੜਾ ਘਾਟਾ ਪਾ ਲਿਆ ਪਾ ਲਿਆ, ਮੈਨੂੰ ਤੇ ਵੱਢ ਖਾਣ ਨੂੰ ਪੈਂਦਾ ਵੇ। ਮੇਰੇ ਤੇ ਜਾਨ ਹੀ ਕੱਢ ਲਵੇ ਆ ਬੰਦਾ ਤੇ। ਉੱਤੋਂ ਕਹਿੰਦਾ ਪਿਆ ਮੁਸਕਾਨ ਵੱਲ ਜਾ। ਮੁਸਕਾਨ ਵੱਲ ਮੈਂ ਕਿਹੜੇ ਮੂੰਹ ਨਾਲ ਜਾਵਾਂ? ਮੈਨੂੰ ਕੋਈ ਸਮਝ ਨਹੀਂ ਆਉਂਦੀ ਵੀ। ਉਹਨੇ ਤੇ ਪਹਿਲੀ ਗੱਲ ਮੈਨੂੰ ਕਿਹਾ ਸੀ, ਪੈਸੇ ਵੀ ਤੂੰ ਦੇਣੇ ਦੇ, ਤੇਰੀ ਮਰਜ਼ੀ, ਮੇਰੀ ਕੋਈ ਗਰੰਟੀ ਨਹੀਂ। ਮੈਂ ਸ਼ੁਦੈਣ ਇਹ ਵਿਆਜ ਦੇ ਚੱਕਰ 'ਚ ਪੈ ਗਈ। ਮੈਂ ਤਾਂ ਸੋਚਿਆ ਕੰਮ ਹੀ ਬੜਾ ਵਧੀਆ, ਸਵਾਹ ਤੇ ਮਿੱਟੀ ਹੈ ਕੰਮ ਵਧੀਆ। ਹੁਣ ਤੇ ਵਿਆਜ ਕੀ ਮਿਲਣਾ, ਮੇਰੀ ਤੇ ਰਕਮ ਹੀ ਡੁੱਬ ਗਈ। ਹੁਣ ਮੈਂ ਕਿਹੜੇ ਮੂੰਹ ਨਾਲ ਜਾਵਾਂ ਮੁਸਕਾਨ ਘਰ? ਉਹਨੂੰ ਕੀ ਕਵਾਂਗੀ ਕਿ ਮੇਰੀ ਤੇ ਰਕਮ ਹੀ ਡੁੱਬ ਗਈ? ਤੇ ਸੋਨੂ ਨੇ ਤੇ ਮੈਨੂੰ ਜੀਣ ਹੀ ਨਹੀਂ ਦੇਣਾ। ਕਿੱਥੇ ਜਾਵਾਂ ਮੈਂ? ਮੈਨੂੰ ਕੁਛ ਸਮਝ ਨਹੀਂ ਆਉਂਦੀ ਵੀ ਕੀ ਕਰਾਂ, ਕਿੱਥੋਂ ਮੇਰੀ ਰਕਮ ਵਾਪਸ ਮਿਲੇ। ਅੰਜੂ ਫੋਨ ਹੀ ਕਿਤੇ ਚੁੱਕ ਲਵੇ, ਕਿਤੇ ਮੇਰੇ ਰੱਬਾ ਗੱਲਬਾਤ ਹੀ ਉਹਦੇ ਨਾਲ ਹੋ ਜਾਵੇ, ਕਿਤੇ ਮੇਰੀ ਰਕਮ ਮੈਨੂੰ ਮੁੜ ਜਾਵੇ। ਮੇਰਾ ਤੇ ਜੀਣਾ ਹੀ ਔਖਾ ਹੋ ਗਿਆ ਹੋਇਆ ਇੱਥੇ ਤੇ।
ਕਿੰਨਾ ਹੀ ਟਾਈਮ ਹੋ ਗਿਆ ਮੰਮੀ ਜੀ ਨੂੰ, ਅਜੇ ਤੱਕ ਨਹੀਂ ਆਏ ਹੈਗੇ। ਪਤਾ ਨਹੀਂ ਕਿੱਥੇ ਰਹਿ ਗਏ ਆ। ਫੋਨ ਵੀ ਨਹੀਂ ਲੱਗਣ ਡਿਆ ਮੰਮੀ ਦਾ।
ਸ਼ਮੀ।
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਹੈ ਤੂੰ?
ਬਸ ਠੀਕ ਹੈ, ਤੂੰ ਸੁਣਾ, ਠੀਕ ਆ?
ਮੈਂ ਠੀਕ ਹਾਂ। ਤੈਨੂੰ ਮਿਲ ਕੇ ਮੈਨੂੰ ਠੰਡ ਪੈ ਜਾਂਦੀ ਹੈ।
ਅੱਛਾ ਮੇਰੀ ਗੱਲ ਸੁਣ, ਆ ਜਾ। ਮੈਂ ਤੈਨੂੰ ਫੋਨ ਲਾਉਂਦੀ ਰਹੀ ਕੱਲ ਤੇ ਤੂੰ ਫੋਨ ਹੀ ਸਵਿਚ ਆਫ ਕੀਤਾ ਹੋਇਆ ਸੀ।
ਉਹ ਮੇਰਾ ਫੋਨ ਖਰਾਬ ਹੋ ਗਿਆ ਹੈ, ਤਾਂ ਕਰਕੇ।
ਖਰਾਬ ਹੋ ਗਿਆ? ਕੀ ਗੱਲ, ਕੋਈ ਪ੍ਰੋਬਲਮ ਹੈ? ਚੱਲ ਬਹਿ, ਮੈਂ ਪਹਿਲੇ ਪਾਣੀ ਧਾਣੀ ਲਿਆਈ, ਲੱਗਦਾ ਉਦਾਸ ਆ ਤੂੰ।
ਨਹੀਂ, ਤੂੰ ਬੈਠ ਮੇਰੇ ਕੋਲ, ਮੈਂ ਕੁਛ ਨਹੀਂ ਪੀਣਾ ਹੈਗਾ, ਤੂੰ ਬੈਠ ਜਾ ਮੇਰੇ ਕੋਲ।
ਨਹੀਂ ਬਾਊ, ਪਾਣੀ ਤਾਂ ਨਹੀਂ ਲਿਆਈ, ਬਹਿ ਬਹਿ, ਇੱਕ ਮਿੰਟ ਆਈ, ਠੰਡਾ ਲਿਆਈ ਕੁਛ।
ਸ਼ਮੀ, ਕੀ ਖੇਚਲਾਂ 'ਚ ਪੈ ਗਈ ਹੈ?
ਓਹੋ ਅੰਜੂ, ਖੇਚਲ ਕਾਹਦੀ, ਹੁਣ ਪਾਣੀ ਤਾਂ ਨਹੀਂ ਤੇ ਤੈਨੂੰ ਦੇਣਾ ਨਾ, ਫੜ।
ਮੇਰਾ ਵੈਸੇ ਗਲਾ ਬੜਾ ਖਰਾਬ ਸੀ। ਆਪਣੇ ਵਾਸਤੇ ਵੀ ਲੈ ਆਂਦੀ।
ਕੀ ਗੱਲ? ਨਹੀਂ ਨਹੀਂ, ਕੋਈ ਗੱਲ ਨਹੀਂ। ਟੈਨਸ਼ਨ 'ਚ ਕਿਉਂ ਲੱਗਣ ਡਈ ਆ? ਕੋਈ ਗੱਲ ਹੋਈ ਆ? ਮੈਂ ਤੇ ਤੈਨੂੰ ਕੱਲ ਫੋਨ ਕਰ ਕਰਕੇ ਪਾਗਲ ਹੋ ਗਈ। ਮੈਂ ਕਿਹਾ ਯਾਰ ਇਹਦਾ ਫੋਨ ਹੀ ਨਹੀਂ ਲੱਗਦਾ ਪਿਆ, ਮੈਂ ਜਦੋਂ ਲਾਵਾਂ ਸਵਿਚ ਆਫ, ਜਦੋਂ ਲਾਵਾਂ ਸਵਿਚ ਆਫ। ਚੱਕਰ ਕੀ ਆ? ਮੂੰਹ ਨਹੀਂ ਬਣਾਇਆ ਤੂੰ।
ਕਿੱਥੇ ਘਰ ਦੇ, ਕਿੱਥੇ ਬਾਕੀ?
ਰਣਜੀਤ ਹੁਣੇ ਬਾਹਰ ਗਏ ਆ ਤੇ ਮੰਮੀ ਜੀ ਮਾਮਾ ਜੀ ਹੁਣਾਂ ਕੋਲ ਗਏ ਆ। ਪਤਾ ਕੀ ਅੰਜੂ, ਤੈਨੂੰ ਤਾਂ ਸਾਰਾ ਕੁਝ ਮੈਂ ਦੱਸਿਆ ਹੀ ਹੋਇਆ ਹੈ, ਜੋ ਕੰਡੀਸ਼ਨ ਘਰ ਦੀ ਚੱਲਦੀ ਪਈ ਆ। ਫਿਰ ਸੌਦਾ ਪੱਤਾ ਵੀ ਲਿਆਉਣਾ ਸੀ। ਹਾਂ, ਕਿਸੇ ਕੋਲੋਂ 2000 ਰੁਪਈਆ ਫੜ ਕੇ ਸੌਦਾ ਲੈ ਕੇ ਆਏ ਆ ਕੱਲ ਵਿਚਾਰੇ। ਤੇ ਮੰਮੀ ਮਾਮਾ ਜੀ ਹੁਣਾਂ ਕੋਲ ਗਏ ਆ ਕਿ ਚੱਲ ਥੋੜੀ ਹੈਲਪ ਕਰ ਦੇਣ ਸਾਡੀ, ਬਹੁਤ ਤੰਗੀ ਆਉਣ ਡਈ ਆ। ਬੈਂਕ ਦਾ ਨੋਟਿਸ ਵੀ ਘਰ ਆ ਗਿਆ ਆ।
ਮੈਂ ਤੇਰੇ ਕੋਲ ਮਾਫੀ ਮੰਗਣਾ ਚਾਹੁੰਦੀ ਹਾਂ। ਤੂੰ ਜਿਸ ਕੰਮ ਲਈ ਮੈਨੂੰ ਲਾਇਆ ਸੀ, ਮੈਂ ਕੰਮ ਨਹੀਂ ਕਰ ਪਾਈ।
ਅੰਜੂ, ਤੂੰ ਇਹ ਕੀ ਕਹਿਣ ਡਈ ਆ?
ਮੈਂ ਕੀ ਕਰਦੀ, ਮੈਂ ਬੜੀ ਕੋਸ਼ਿਸ਼ ਕੀਤੀ, ਪਰ ਉਹ ਬਹੁਤ ਚਤਰੀ ਹੈਗੀ ਔਰਤ, ਬਹੁਤ ਜ਼ਿਆਦਾ।
ਅੰਜੂ ਪਲੀਜ਼, ਮੇਰਾ ਏਦਾਂ ਦਿਲ ਨਾ ਤੋੜ। ਪਤਾ ਕੀ ਆ, ਮੈਂ ਤੇਰੇ ਤੇ ਭਰੋਸਾ ਰੱਖ ਕੇ ਬੈਠੀ ਆ। ਆਪਣੇ ਘਰੇ ਮੈਂ ਕਿੰਨੀ ਵਾਰ ਇਹ ਗੱਲ ਕਹੀ ਆ ਕਿ ਮੈਂ ਸਾਰਾ ਕੁਝ ਠੀਕ ਕਰ ਦੂੰਗੀ, ਮੈਂ ਸਾਰਾ ਕੁਝ ਠੀਕ ਕਰ ਦੂੰਗੀ। ਅੱਜ ਤੱਕ ਜੋ ਕੁਝ ਮੇਰੇ ਨਾਲ ਗੁਰਪ੍ਰੀਤ ਨੇ ਕੀਤਾ, ਮੈਂ ਦਿਲੋਂ ਇੰਨੀ ਟੈਨਸ਼ਨ ਨਹੀਂ ਲਾਈ, ਕਿਉਂਕਿ ਮੈਂ ਤੇਰੇ ਤੇ ਭਰੋਸਾ ਰੱਖਿਆ ਹੈ ਕਿ ਇੱਕ ਦਿਨ ਤੂੰ ਸਾਰਾ ਕੁਝ ਠੀਕ ਕਰ ਦੇਂਗੀ। ਅੰਜੂ, ਤੂੰ ਇਹ ਕੀ ਕਹਿਣ ਡਈ ਆ?
ਓ ਹੋ ਹੋ, ਕਿਉਂ ਰੋਣ ਲੱਗ ਪਈ ਹੈ? ਹਾਏ, ਮੈਂ ਤੇਰੇ ਨਾਲ ਮਜ਼ਾਕ ਵੀ ਨਹੀਂ ਕਰ ਸਕਦੀ।
ਹੈਂ?
ਕਮਲੀ ਜੀ।
ਤੂੰ ਮਜ਼ਾਕ
ਲੈ ਫੜ। ਜੋ ਵਚਨ ਦਿੱਤਾ ਸੀ ਨਾ ਮੈਂ, ਪੂਰਾ ਕੀਤਾ ਹੈ। ਉਹ ਕੀ ਸੌਗਾਤ ਹੈਗੀ ਹੈ। ਮੈਨੂੰ ਜਾਣਦੀ ਹੈ ਨਾ ਤੂੰ ਚੰਗੀ ਤਰ੍ਹਾਂ।
Thank you so much. ਹਾਏ ਰੱਬਾ।
ਉਹ ਤਾਂ ਬੜੇ ਭੁਲੇਖਿਆਂ 'ਚ ਬੈਠੀ ਹੋਈ ਹੈ।
ਹਾਏ।
ਸਾਹ ਲੈ, ਚੱਲ, ਪਹਿਲਾਂ ਪਾਣੀ ਪੀ।
ਮਰ ਜਾਣਾ ਸੀ।
ਫੜ। ਤੇਰੇ ਨਾਲ ਮੈਂ ਵਾਅਦਾ ਕੀਤਾ ਸੀ ਕਿ ਮੈਂ ਤੈਨੂੰ ਉਹਦੇ ਚੁੰਗਲ ਚੋਂ ਉਠਾਵਾਂਗੀ ਤੇ ਕੱਢਾਂਗੀ ਬਾਹਰ। ਤੂੰ ਕੀ ਸੋਚਿਆ ਕਿ ਮੈਂ ਤੇਰਾ ਕੰਮ ਨਹੀਂ ਕਰਾਂਗੀ? ਤੈਨੂੰ ਪਤਾ ਕੱਲ ਮੇਰੀ ਫਲਾਈਟ ਹੈ, ਕੱਲ ਮੈਂ ਵਾਪਸ ਜਾਣਾ ਹੈ, ਪਰ ਮੈਂ ਆਪਣਾ ਵਚਨ ਪੂਰਾ ਕੀਤਾ।
ਆ ਕਿੰਨੇ ਪੈਸੇ ਆ?
ਤੈਨੂੰ ਪਤਾ ਕਿੰਨੇ ਨੇ? ਪੂਰਾ 10 ਲੱਖ ਹੈ।
ਵਾਹ! ਹਾਏ ਸੱਚੇ ਪਾਤਸ਼ਾਹ, ਸ਼ੁਕਰ ਹੈ ਤੂੰ ਮੇਰੀ ਅਰਦਾਸ ਸੁਣੀ। ਅੰਜੂ।
ਏਦਾਂ ਨਾ ਰੋਇਆ ਕਰ।
ਮੈਂ ਤੇਰਾ ਅਹਿਸਾਨ ਨਹੀਂ ਭੁੱਲ ਸਕਦੀ।
ਅਹਿਸਾਨ ਕਰਤੇ ਪਰਾਈ ਮੈਨੂੰ ਅਹਿਸਾਨ ਹੈ। ਤੈਨੂੰ ਮੈਂ ਭੈਣ ਮੰਨਿਆ ਸ਼ੁਰੂ ਤੋਂ ਆਪਣੀ। ਪਰ ਇੱਕ ਗੱਲ ਹੈ, ਇਹ ਵਚਨ ਦੇ ਵੇਖ, ਅੱਗੋਂ ਤੋਂ ਉਹਦੇ ਚੁੰਗਲ 'ਚ ਨਹੀਂ ਆਣਾ। ਤੇਰੀ ਨਨਾਣ ਹੈ ਤੇ ਤੈਨੂੰ ਪਤਾ ਹੈ, ਸਭ ਨਨਾਣਾਂ ਨਹੀਂ ਇਹੋ ਜਿਹੀਆਂ ਹੁੰਦੀਆਂ, ਲੇਕਿਨ ਤੇਰੀ ਨਨਾਣ ਜਿੰਨੀ ਚਤਰੀ ਹੈ ਨਾ, ਤੈਨੂੰ ਮਾਰਨ ਜੋਗੀ ਗਈ ਹੈ।
ਅੰਜੂ, ਨਨਾਣਾਂ ਵਾਲਾ ਉਹਨੇ ਕੋਈ ਰਿਸ਼ਤਾ ਹੀ ਨਹੀਂ ਰਹਿਣ ਦਿੱਤਾ। ਉਹ ਤੇ ਬਸ ਪੈਸੇ ਦੀ ਭੁੱਖੀ ਆ।
ਸਹੀ ਕਿਹਾ।
ਪਤਾ ਨਹੀਂ ਕਿੰਨੇ ਲੋਕਾਂ ਨਾਲ ਠੱਗੀਆਂ ਮਾਰ ਕੇ ਤੇ ਆਪਣਾ ਘਰ-ਬਾਰ ਬਣਾ ਲਿਆ ਤੇ ਆਪਣਾ ਬਿਜ਼ਨਸ ਸੈੱਟ ਕਰ ਲਿਆ। ਤੈਨੂੰ ਪਤਾ, ਜਦੋਂ ਅਸੀਂ ਠੱਗੀਆਂ ਮਾਰ-ਮਾਰ ਕੇ ਆਪਣਾ ਬਿਜ਼ਨਸ ਸੈੱਟ ਕਰਦੇ ਆ ਨਾ, ਉਹ ਬਸ ਥੋੜੇ ਦਿਨਾਂ ਵਾਸਤੇ ਸੈੱਟ ਹੁੰਦਾ ਵਾ, ਉਹ ਪੱਕਾ ਸੈੱਟ ਨਹੀਂ ਹੁੰਦਾ। ਉਹ ਅੱਜ ਵੀ ਡਿੱਗਾ ਤੇ ਉਹ ਕੱਲ ਵੀ ਡਿੱਗਾ। ਜਿਹੜੀਆਂ ਕਿਸੇ ਦੀਆਂ ਬਦਅਸੀਸਾਂ ਹੁੰਦੀਆਂ ਨੇ ਅੰਜੂ, ਉਹ ਲੈ ਬਹਿੰਦੀਆਂ ਨੇ।
ਲੱਗ ਗਿਆ ਉਹਨੂੰ ਫਿਰ।
ਪਰ ਮਤਲਬ, ਦੱਸ ਤੇ ਸਹੀ, ਕੀ ਗੱਲ ਆ?
ਜਿਸ ਤਰ੍ਹਾਂ ਉਹਦੇ ਨਾਲ ਕਹਾਣੀ ਪਈ ਹੈ ਨਾ, ਉਹ ਸਾਰੀ ਉਮਰ ਯਾਦ ਰੱਖੇਗੀ।
ਹਾਂ।
ਨਾ ਕਿਸੇ ਕੋਲ ਲੈ ਸਕੇਗੀ ਪੈਸੇ ਤੇ ਨਾ ਹੀ ਉਹਦੇ ਕੋਲ ਦੇਣ ਲਈ ਕੁਝ ਬਚਿਆ ਉਹਨੂੰ। ਮੈਂ ਉਹਨੂੰ ਇਸ ਤਰ੍ਹਾਂ ਖਾਲੀ ਕੀਤਾ ਹੈ।
ਅੰਜੂ, ਪੈਸੇ ਤਾਂ ਤੂੰ ਮੈਨੂੰ ਨਾਲ ਨਾਲ ਦੱਸਦੀ ਰਹੀ ਫੋਨ ਤੇ, ਫਿਰ ਤੂੰ ਕਿੱਦਾਂ ਇਹ ਸਭ ਕੀਤਾ? ਉਹਨੇ ਪੂਰਾ ਵਿਸ਼ਵਾਸ ਕੀਤਾ ਤੇਰੇ ਤੇ?
ਪੂਰਾ ਵਿਸ਼ਵਾਸ ਕੀਤਾ ਹੈ। ਤੈਨੂੰ ਪਤਾ, ਚੈੱਕ ਵੀ ਮੈਂ ਉਹ ਦਿੱਤਾ ਹੈ ਜਿਹਦੀ ਕੋਈ ਵੈਲਿਊ ਹੀ ਨਹੀਂ, ਜਿਹਦਾ ਕੋਈ ਮਤਲਬ ਨਹੀਂ। ਕੰਪਲੇਂਟ ਤੱਕ ਮੈਂ ਪੁਲਿਸ 'ਚ ਦੇ ਦਿੱਤੀ ਸੀ, ਮੇਰਾ ਚੈੱਕ ਇੱਕ ਇਸ ਤਰ੍ਹਾਂ ਚਲਾ ਗਿਆ, ਗਵਾਚ ਗਿਆ। ਮੇਰੇ ਤੇ ਕੋਈ ਨਹੀਂ ਆਏਗਾ ਕੇਸ।
ਕੋਈ ਐਲੀਗੇਸ਼ਨ ਨਹੀਂ ਆਏਗਾ?
ਕੁਛ ਨਹੀਂ ਹੋਏਗਾ ਮੇਰੇ ਤੇ।
ਅੰਜੂ, ਮੈਂ ਤੈਨੂੰ ਕੀ ਦੱਸਾਂ ਕਿ ਤੂੰ ਮੈਨੂੰ ਕਿੱਡੀ ਵੱਡੀ ਖੁਸ਼ੀ ਦੇਤੀ ਆ, ਮੈਨੂੰ ਕੀ, ਮੇਰੇ ਸਾਰੇ ਪਰਿਵਾਰ ਨੂੰ। ਜੇ ਤੂੰ ਨਾ ਨਾ ਮੇਰਾ ਕੰਮ ਕਰਦੀ ਤੇ ਮੈਂ ਰੁਲ ਜਾਣਾ ਸੀ ਅੰਜੂ। ਤੈਨੂੰ ਪਤਾ, ਮੇਰਾ ਘਰ ਵਾਲਾ ਵਿਚਾਰਾ ਮਰਨ ਤੱਕ ਚਲ ਗਿਆ ਸੀ। ਮੈਨੂੰ ਕਹਿਣ ਲੱਗਾ ਕਿ ਮੈਂ ਨਹਿਰ 'ਚ ਛਾਲ ਮਾਰਨ ਚਲ ਗਿਆ ਸੀ, ਪਤਾ ਨਹੀਂ ਕਿੱਦਾਂ ਘਰੇ ਆਇਆ। ਉਹਨੇ ਬੇਵਕੂਫ ਜਨਾਨੀ ਨੇ ਇੱਕ ਵਾਰੀ ਨਹੀਂ ਸੋਚਿਆ ਕਿ ਮੇਰੇ ਭਰਾ ਭਰਜਾਈ ਆ, ਮੈਂ ਉਹਨਾਂ ਨੂੰ ਰੋਲ ਕੇ ਰੱਖਤਾ ਵਾ ਤੇ ਕੀ ਕਰਨਗੇ ਉਹ। ਜੇ ਤੂੰ ਨਾ ਮੇਰੀ ਬਾਂਹ ਫੜਦੀ, ਸਾਡਾ ਘਰ ਤੇ ਉਜੜਿਆ ਹੀ ਸੀ। ਤੇਰੇ ਵਰਗੀ ਦੋਸਤ।
ਇਹ ਹੱਥ ਨਾ ਸ਼ੁਰੂ ਤੋਂ ਏਦਾਂ ਹੀ ਹੈ। ਕਦੀ ਮੇਰੇ ਦਿਨ ਮਾੜੇ ਹੁੰਦੇ ਸੀ ਤੇ ਹਮੇਸ਼ਾ ਤੂੰ ਮੇਰੇ ਨਾਲ ਖਲੋਤੀ ਸੀ। ਅੱਜ ਮੁਸੀਬਤ ਇੱਕ ਤੇਰੇ ਤੇ ਪੈ ਹੀ ਗਈ ਤੇ ਮੈਂ ਖਲੋਂਦੀ ਨਾ, ਔਰ ਰੱਬ ਨੇ ਮੈਨੂੰ ਮਾਫ ਨਹੀਂ ਸੀ ਕਰਨਾ। ਅਸੀਂ ਹਮੇਸ਼ਾ ਪੱਕੀਆਂ ਹੀ ਰਵਾਂਗੇ ਏਦਾਂ ਹੀ। ਖੁਸ਼ ਰਹਿ ਹੁਣ ਤੂੰ ਬਸ, ਔਰ ਆਪਣੀ ਸੱਸ ਨੂੰ, ਆਪਣੇ ਘਰ ਵਾਲੇ ਨੂੰ ਦੇ ਕੇ ਨਾ ਸਾਰਾ ਕੁਝ ਸੌਰਟ ਆਫ ਕਰ ਹੁਣ ਤੂੰ।
ਮੇਰੀ ਸੱਸ ਵਿਚਾਰੀ ਪਤਾ ਨਹੀਂ ਕਿਹਦੇ ਤਰਲੇ ਕਰਦੀ ਫਿਰਦੀ ਹੋਣੀ ਆ ਕਿ ਥੋੜੇ ਪੈਸੇ ਦੇ ਦਿਓ, ਅਸੀਂ ਆਪਣਾ ਘਰ ਚਲਾਉਣਾ ਵਾ। ਕਦੀ ਮੰਮੀ ਨੇ ਤੇ ਰਣਜੀਤ ਨੇ ਇਹੋ ਜਿਹੇ ਦਿਨ ਨਹੀਂ ਵੇਖੇ। ਐਵੇਂ ਆਖਾਂ, ਜਿਉਂ ਇਸ ਘਰ 'ਚ ਆਈ ਆ, ਮੈਨੂੰ ਇਹਨਾਂ ਨੇ ਫੁੱਲਾਂ ਵਾਂਗੂ ਰੱਖਿਆ, ਹਰ ਚੀਜ਼ ਦਿੱਤੀ। ਤੇ ਮੈਂ ਤੇ ਆਪਣੇ ਆਪ 'ਚ ਅੰਦਰ ਇਹੋ ਹੀ ਝੋਰਾ ਲਾਇਆ ਸੀ ਕਿ ਕਿਤੇ ਨਾ ਕਿਤੇ ਇਹ ਸਭ ਦੀ ਜ਼ਿੰਮੇਵਾਰ ਮੈਂ ਵਾਂ। ਮੈਂ ਰੋਲ ਕੇ ਰੱਖਤਾ ਆਪਣਾ ਟੱਬਰ।
ਹੂੰ। ਕੋਈ ਗੱਲ ਨਹੀਂ, ਹੁਣ ਸਭ ਠੀਕ ਹੋ ਗਿਆ। ਦਿਨ ਮਾੜੇ ਆਏ ਆ ਨਾ, ਹੁਣ ਤੇਰੇ ਦਿਨ ਚੰਗੇ ਨੇ। ਤੂੰ ਖਿਆਲ ਰੱਖ ਆਪਣਾ ਹਰ ਚੀਜ਼ ਦਾ। ਮੈਨੂੰ ਇਜਾਜ਼ਤ ਦੇ ਜਾਣ ਦੀ।
ਨਹੀਂ ਨਹੀਂ, ਤੂੰ ਬਹਿ ਜਾ, ਮੈਂ ਰੋਟੀ ਬਣਾਉਣੀ ਆ ਤੇ ਖਾ ਕੇ ਜਾਈਂ।
ਮੈਂ ਜਾ ਕੇ ਨਾ ਨਾ ਨਾ, ਮੈਂ ਯਾਰ ਸਵੇਰੇ ਮੇਰੀ ਫਲਾਈਟ ਹੈਗੀ ਵਿਹਲੇ ਟਾਈਮ ਦੀ, ਮੈਂ ਜਾ ਕੇ ਪੈਕਿੰਗ ਵੀ ਕਰਨੀ ਹੈ।
ਅੱਛਾ ਮੇਰੀ ਗੱਲ ਸੁਣ, ਇੱਕ ਗੱਲ ਦੱਸ, ਉਹ ਤੈਨੂੰ ਫੋਨ ਨਹੀਂ ਕਰਦੀ ਪਈ ਕਿ ਵਿਆਜ ਦੇ ਕੇ ਜਾ ਤੇ ਰਕਮ ਕਿੱਥੇ ਆ?
ਕਰਦੀ ਹੈ। ਐਸੇ ਲਈ ਤਾਂ ਸੁੱਚ ਬੰਦ ਹੋਇਆ ਸੀ।
ਅੱਛਾ, ਤੇ ਮੇਰੀ ਗੱਲ ਸੁਣ, ਜਿਹੜੀ ਮੁਸਕਾਨ ਰਾਹੀਂ ਤੂੰ ਗਈ ਸੀ ਤੇ ਉਹ ਤੇ ਮੁਸਕਾਨ ਨੂੰ ਫੜੂਗੀ ਹੁਣ।
ਹਾਂ ਬਸ। ਹੂੰ। ਕੁਛ ਨਹੀਂ ਹੋਏਗਾ, ਤੂੰ ਟੈਨਸ਼ਨ ਨਾ ਲੈ। ਕਿੱਥੇ ਕੰਪਲੇਂਟ ਕਰੇਗੀ, ਕੀ ਕਹਿ ਲੇਗੀ ਕਿਸੇ ਨੂੰ? ਧੋਖੇ ਨਾਲ ਖੁਦ ਪੈਸੇ ਕਮਾਏ ਨੇ ਤੇ ਉਹਦੇ ਅੱਗੇ ਚੋਰ ਨੂੰ ਅੱਗੇ ਮੋਹਰ ਪੈ ਗਏ ਤੇ ਕੋਈ ਕੁਛ ਨਹੀਂ ਕਰ ਸਕਦਾ। ਨਾਲ ਉਹਦੇ ਕੋਲ ਕੀ ਪ੍ਰੂਫ ਹੈਗਾ?
ਬਿਲਕੁਲ ਅੰਜੂ, ਤੇਰੀ ਇਹ ਗੱਲ ਸਹੀ ਆ। ਜਦ ਮੇਰੀ ਇੰਨੀ ਰਕਮ ਮਾਰੀ ਹੀ, ਅਜੇ ਕਿ ਸਾਡੀ ਰਿਸ਼ਤੇਦਾਰੀ ਹੀ, ਭੈਣ ਭਰਾ ਹੀ ਰਣਜੀਤ ਤੇ ਗੁਰਪ੍ਰੀਤ, ਤੇ ਅਸੀਂ ਨਹੀਂ ਕੁਝ ਕਰ ਪਾਏ ਉਹਦੇ ਖਿਲਾਫ, ਤੇ ਉਹ ਚੌਥੇ ਮਹੱਲੇ ਤੇਰੇ ਖਿਲਾਫ ਕੀ ਕਰ ਲੂਗੀ ਫਿਰ?
ਹੂੰ। ਤੇ ਫਿਰ ਕੀ ਕਰ ਲੇਗੀ?
ਚੰਗਾ ਹੋਇਆ ਉਹਦੀਆਂ ਅੱਖਾਂ ਤੇ ਖੁੱਲੀਆਂ ਹੋਣੀਆਂ ਅੱਜ। ਚੱਲ ਸ਼ੁਕਰ ਆ ਮੇਰੇ ਪੈਸੇ ਮੇਰੇ ਘਰ ਆਏ।
ਬਸ ਇੱਕ ਗੱਲ ਹੈਗੀ ਉਹ, ਹੁਣ ਉਹ ਕਿਸੇ ਨੂੰ ਬੱਕਰਾ ਨਹੀਂ ਬਣਾਏਗੀ। ਸਾਰੀ ਉਮਰ ਸ਼ੀਸ਼ੇ ਅੱਗੇ ਖਲੋ ਕੇ ਇਹੀ ਦੇਖੇਗੀ, ਮੈਂ ਕਿਹਨੂੰ ਬੱਕਰਾ ਬਣਾਇਆ ਸੀ, ਮੈਂ ਖੁਦ ਬੱਕਰੀ ਬਣ ਗਈ ਹਾਂ। ਦੁਨੀਆ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਰਿਸ਼ਤੇਦਾਰੀ 'ਚ ਪਹਿਲਾਂ ਤੇ ਲੈਣ ਦੇਣ ਕਰੋ ਹੀ ਨਾ।
ਨੀ ਭੈਣਾ, ਕੰਨਾਂ ਨੂੰ ਹੱਥ ਲਾਏ ਕਿ ਅੱਗੇ ਤੋਂ ਕਮੇਟੀਆਂ ਨਾ ਪਾਓ ਤੇ ਕਿਸੇ ਤੇ ਵਿਸ਼ਵਾਸ ਨਾ ਕਰੋ, ਜੇ ਪਾਓ ਤੇ ਪ੍ਰੂਫ ਪੱਕੇ ਹੱਥ 'ਚ ਰੱਖੋ।
ਬਸ, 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 ਬਸ। ਚਾਹੇ ਰਿਸ਼ਤੇਦਾਰੀ ਹੈ, ਚਾਹੇ ਬਾਹਰ ਹੈ, ਬਿਨਾਂ ਕਿਸੇ ਪ੍ਰੂਫ ਤੋਂ, ਬਿਨਾਂ ਕਿਸੇ ਪੱਕੇ ਕੰਮ ਕੀਤੇ ਬਿਨਾਂ ਕਿਸੇ ਨਾਲ ਪੈਸੇ ਦਾ ਲੈਣ ਦੇਣ ਨਾ ਕਦੀ ਕਰੀਂ। ਅੱਜ ਕੱਲ੍ਹ ਖੂਨ ਦੇ ਰਿਸ਼ਤੇ ਵੀ ਪਾਣੀ ਬਣ ਜਾਂਦੇ ਨੇ, ਇਹ ਧਿਆਨ ਰੱਖੀਂ ਗੱਲ ਦਾ।
ਸਹੀ ਗੱਲ ਹੈ ਅੰਜੂ, ਮੇਰੇ ਤੋਂ ਵੱਧ ਧੋਖਾ ਕਿਹਨੇ ਖਾਣਾ ਹੈ? ਮੇਰਾ ਤੇ ਟੱਬਰ ਰੋਲ ਕੇ ਰੱਖਤਾ ਸੀ ਇਸ ਨਕੰਮੀ ਨੇ। ਵੇਖੀਂ ਹੁਣ ਜੋ ਕੁਛ ਉਹਦੇ ਨਾਲ ਹੋਇਆ ਨਾ, ਆ ਆਉਂਦੀ ਲੈ, ਦਿਲ ਜ਼ਰੂਰ ਫੋਲੂਗੀ ਮੇਰੇ ਨਾਲ ਆਣ ਕੇ।
ਹਾਂ।
ਗਲੇ ਲੱਗ ਕੇ ਰੋਊਗੀ, "ਭਾਬੀ, ਮੈਂ ਲੁੱਟੀ ਗਈ, ਭਾਬੀ, ਮੈਂ ਮਰ ਗਈ।" ਵੇਖੀਂ ਸਹੀ, ਇਹਦਾ ਹੁਣ ਬਣਾਉਣੀ ਕੀ ਆ ਮੈਂ। ਚੱਲ ਰਣਜੀਤ ਆਉਂਦੇ ਆ, ਮੰਮੀ ਜੀ ਆਉਂਦੇ ਆ ਤੇ ਉਹਨਾਂ ਨੂੰ ਖੁਸ਼ਖਬਰੀ ਦੇਣੀ ਆ। ਚੱਲ ਤੂੰ ਬਹਿ, ਮੈਂ ਤੇਰੇ ਲਈ ਰੋਟੀ ਬਣਾਉਣੀ ਆ।
ਮੈਂ ਤਾਂ ਤੇਰੇ ਕੋਲ ਪਾਰਟੀ ਲੈ ਕੇ ਜਾਣੀ ਸੀ, ਪਰ ਮੇਰੀ ਪਾਰਟੀ ਉਧਾਰ ਰਹੀ। ਨੈਕਸਟ ਟਾਈਮ ਆਵਾਂਗੀ ਤੇ ਬਾਹਰ ਇੰਜੋਏ ਕਰਾਂਗੇ।
ਮੇਰੀ ਗੱਲ ਸੁਣ ਧਿਆਨ ਨਾਲ, ਮੈਂ ਤੇ ਰਣਜੀਤ ਆਵਾਂਗੇ।
ਠੀਕ ਹੈ।
ਤੈਨੂੰ ਏਅਰਪੋਰਟ ਚੜਾਉਣ।
ਸੱਚੀ?
ਹਾਂ।
ਇਹ ਤਾਂ ਬਹੁਤ ਵਧੀਆ ਗੱਲ ਤੂੰ ਕਹਿ ਤੀ। ਚੱਲ ਹੁਣ ਤੂੰ ਫੁੱਲੀ ਨਹੀਂ ਸਮਾਣ ਦੀ, ਖਿਆਲ ਰੱਖ, ਪਹਿਲਾਂ ਪੈਸੇ ਸੰਭਾਲ ਲਾ, ਠੀਕ ਹੈ? ਤੇ ਘਰ ਦੇ ਆਣਗੇ, ਆਂਦੇ ਉਹਨਾਂ ਨੂੰ ਸ਼ੌਕ ਨਾ ਦੇ ਦੀਂ ਪੈਸਿਆਂ ਦਾ, ਬੜੇ ਧੀਰਜ ਨਾਲ ਗੱਲ ਕਰੀਂ, ਠੀਕ ਹੈ?
ਹਾਂਜੀ।
ਜਿੱਦਾਂ ਮੈਂ ਕੀਤੀ ਤੇਰੇ ਨਾਲ।
ਦੋਸਤ ਹੋਵੇ ਤੇ ਤੇਰੇ ਵਰਗੀ।
ਤੇ ਭੈਣ ਹੋਵੇ
ਤੇ ਅੱਜ ਕੱਲ੍ਹ ਤੇ ਲੋਕ ਕਿਸੇ ਨੂੰ ਵੇਖ ਹੀ ਨਹੀਂ ਜਰਦੇ, ਸਗੋਂ ਖੁਸ਼ ਹੁੰਦੇ ਆ ਕਿ ਅਗਲਾ ਟੈਨਸ਼ਨ 'ਚ ਆ ਤੇ ਉਹਨੂੰ ਹੋਰ ਟੈਨਸ਼ਨ ਦਿਓ, ਮਰੇ ਨੂੰ ਹੋਰ ਮਾਰਦੇ ਨੇ ਲੋਕ। ਤੇਰੇ ਵਰਗੀ ਲੇਡੀ ਕੋਈ ਕੋਈ ਹੁੰਦੀ ਆ ਦੁਨੀਆ 'ਚ।
ਏਦਾਂ ਨਹੀਂ ਕਹਿਣਾ ਕੋਈ।
ਜੇ ਤੂੰ ਨਾ ਬਾਹਰੋਂ ਆਈ ਹੁੰਦੀ ਅੰਜੂ, ਤੇ ਮੈਂ ਕੀ ਕਰਦੀ? ਮੇਰੇ ਪੈਸੇ ਕਿੱਦਾਂ ਨਿਕਲਦੇ ਦੱਸ? ਮੈਂ ਹੋਰ ਕਿਸੇ ਤੇ ਇੰਨਾ ਭਰੋਸਾ ਨਹੀਂ ਕਰ ਸਕਦੀ।
ਨਾ ਬੋਲ ਇੰਨਾ, ਪਲੀਜ਼, ਇੰਨਾ ਨਾ ਕਹਿ ਤੂੰ।
ਉਹ ਤੇ ਸ਼ੁਕਰ ਹੈ ਰੱਬ ਦਾ ਕਿ ਉਸ ਵੇਲੇ ਤੂੰ ਥਾਈਲੈਂਡ ਤੋਂ ਆਈ ਹੋਈ ਸੀ ਤੇ ਮੈਂ ਤੈਨੂੰ ਕਹਿਤਾ ਕਿ ਮੇਰੀਏ ਭੈਣੇ, ਮੇਰੀ ਹੈਲਪ ਕਰ, ਮੈਂ ਲੁੱਟੀ ਗਈ ਆ।
ਰੋਣਾ, ਬਾਰ-ਬਾਰ ਰੋਣਾ, ਤੈਨੂੰ ਮੈਂ ਬਾਰ-ਬਾਰ ਕੀ ਕਹਿ ਰਹੀ ਹਾਂ? ਬਸ ਕਰ, ਖੁਸ਼ ਰਹਿ, ਹੁਣ ਤੂੰ ਠੀਕ ਰਹਿ। ਤੈਨੂੰ ਕਦੀ ਵੀ ਕਿਸੇ ਗੱਲੋਂ ਵੀ ਕੋਈ ਲੋੜ ਹੋਵੇ ਤੇ ਤੂੰ ਮੈਨੂੰ ਫੋਨ ਕਰਨਾ, ਇੱਕੋ ਫੋਨ ਕਰਨਾ, ਮੈਂ ਉਸੇ ਵੇਲੇ ਆ ਜਾਵਾਂਗੀ।
ਠੀਕ ਹੈ ਬਾਊ।
ਹੁਣ ਤੂੰ ਮੈਨੂੰ ਜਾਣ ਦੇ।
ਤੇ ਲਿਮਕਾ ਤੇ ਪੀ ਲਾ।
ਨਹੀਂ ਯਾਰ, ਮੇਰਾ ਕਿਸੇ ਚੀਜ਼ ਨੂੰ ਮਨ ਨਹੀਂ ਹੈਗਾ, ਮੈਂ ਤੈਨੂੰ ਵੇਖ ਕੇ ਰੱਜ ਗਈ ਹਾਂ। ਠੀਕ ਹੈ?
ਠੀਕ ਹੈ।
ਖੁਸ਼ ਰਹਿ, ਚੱਲਦੀ ਹਾਂ ਮੈਂ। ਪੈਸੇ ਸੰਭਾਲ ਲਾ।
ਹਾਂ, ਮੈਂ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਜੇ ਗਿਣੇ
ਤੇਰੇ ਭਾਜੀ ਆਉਂਦੇ ਤੇ ਉਹਨਾਂ ਨੂੰ ਦੇ ਦੇਣੀ ਆ। ਚੱਲ ਨੀ, ਬਗਾਨੇ ਵਾਲੀਆਂ ਗੱਲਾਂ ਕਰਦੀ ਪਈ ਆ।
ਤੇ ਤੂੰ ਕਿੰਨੀ ਵਾਰੀ thank you ਕੀਤਾ ਮੇਰਾ?
ਤੂੰ ਚੀਜ਼ ਦਿੱਤੀ ਹੈ ਤੇ ਗਿਣਨ ਦੀ ਲੋੜ ਆ ਫੇਰ? ਪਾਗਲ।
ਚੱਲਦੀ ਹਾਂ ਮੈਂ, ਠੀਕ ਹੈ?
ਚੱਲ ਠੀਕ ਆ ਬਾਬੂ, ਓਕੇ ਓਕੇ, ਕੋਈ ਗੱਲ ਨਹੀਂ, ਕੋਈ ਨਹੀਂ ਖੜਦਾ ਇੱਥੋਂ। ਚੱਲ ਤੋਰਦਾ ਤੈਨੂੰ।
ਪੁੱਤ।
ਅੱਛਾ।
ਸਤਿ ਸ਼੍ਰੀ ਅਕਾਲ ਪੁੱਤ। ਚੱਲਿਆ ਕੰਮ ਤੇ?
ਹਾਂਜੀ, ਹਾਂਜੀ।
ਤੇ ਪੁੱਤ, ਤੇਰੀ ਮੰਮੀ ਕਿੱਥੇ? ਉਹਨੂੰ ਬੁਲਾ ਜਰਾ ਕੁ।
ਮੰਮੀ ਤਾਂ ਘਰ ਨਹੀਂ ਹੈਗੇ, ਉਹ ਪਿੰਡ ਗਏ ਹੋਏ।
ਘਰ ਨਹੀਂ ਗਏ?
ਹਾਂਜੀ।
ਪੁੱਤ, ਕਦੋਂ ਦੇ ਗਏ ਆ?
ਉਹ ਤਾਂ ਹਾਲੇ ਦੋ ਕੁ ਦਿਨ ਹੀ ਹੋਏ ਗਏ, ਦੱਸੋ।
ਪੁੱਤ, ਮੈਨੂੰ ਕੰਮ ਸੀ ਉਹਦੇ ਨਾਲ।
ਕੀ ਕੰਮ ਸੀ ਆਂਟੀ, ਦੱਸੋ?
ਜੇ ਤੂੰ ਪੁੱਤ ਗੱਲ ਕਰਾ ਦੇਣਾ ਤੇ ਚੰਗਾ ਸੀ।
ਤੁਸੀਂ ਦੱਸੋ ਆਂਟੀ, ਕੀ ਕੰਮ ਸੀ?
ਪੁੱਤ, ਮੈਂ ਪੈਸੇ ਥੋੜ੍ਹੇ ਜਿਹੇ ਲੈਣੇ ਸੀ ਉਹਨਾਂ ਕੋਲੋਂ।
ਪੈਸੇ ਲੈਣੇ?
ਹਾਂ, ਮੈਨੂੰ ਚਾਹੀਦੇ ਸੀ।
ਆਂਟੀ, ਪੈਸੇ ਤੇ ਅੱਗੇ ਮਤਲਬ ਹਾਲੇ ਤੇ ਨਹੀਂ ਹੋ ਪਾਣੇ ਕਿਉਂਕਿ ਵੈਸੇ ਵੀ ਮੇਰੀ ਸੈਲਰੀ ਨਹੀਂ ਆਈ, 2 ਕੁ ਮਹੀਨੇ ਹੋ ਗਏ, ਤਾਂ ਕਰਕੇ ਥੋੜ੍ਹਾ ਤੰਗ ਵੀ ਹੈ।
ਪੁੱਤ, ਸਾਡੇ ਵੀ ਕੁਛ ਦਿਨ ਮਾੜੇ ਚੱਲਣ ਡਏ ਆ।
ਮੈਂ ਤੁਹਾਡੀ ਗੱਲ ਮੰਨ ਲਈ ਆਂਟੀ ਜੀ।
ਮੈਂ ਭੈਣ ਜੀ ਨੂੰ ਕਿਹਾ ਸੀ ਵੀ ਥੋੜੇ ਪੈਸੇ ਦੀ ਮੈਨੂੰ ਲੋੜ ਆ, ਤੇ ਪਰ ਮੈਨੂੰ ਇਹ ਨਹੀਂ ਪਤਾ ਵੀ ਉਹ ਵਾਂਢੇ ਚਲੇ ਗਏ ਆ।
ਪਰ ਪਰ ਮੰਮੀ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਤੇ ਫਿਰ ਵੀ ਆਪਣਾ ਮੈਂ ਹਾਲੇ ਪਹੁੰਚੇ ਵੀ ਨਹੀਂ ਹੋਣੇ ਤੇ ਮੈਂ ਫਿਰ ਵੀ ਫੋਨ ਕਰਕੇ ਪੁੱਛ ਲਾਂਗਾ, ਪਰ ਹਾਲੇ ਪੈਸੇ ਹੋ ਨਹੀਂ ਪਾਣੇ ਕਿਉਂਕਿ ਮੈਨੂੰ ਹਾਲੇ ਆਪ ਨਹੀਂ ਸੈਲਰੀ ਮਿਲੀ।
ਪਰ ਪੁੱਤ, ਉਹਨਾਂ ਤੇ ਮੈਨੂੰ ਕਿਹਾ ਸੀ, ਮੈਨੂੰ ਲੋੜ ਸੀ, ਮੈਂ ਤਾਂ ਹੀ ਆਈ ਆ।
ਚਲੋ ਆਂਟੀ, ਮੈਂ ਤੁਹਾਡੀ ਗੱਲ ਮੰਨ ਲਈ, ਉਹਨਾਂ ਨੇ ਕਿਹਾ ਠੀਕ ਹੈ, ਬਟ ਮੈਨੂੰ ਪਤਾ ਨਾ ਮੇਰੇ ਘਰ ਦਾ ਕੀ ਹਿਸਾਬ ਹੈਗਾ।
ਪੁੱਤ, ਜੇ ਸਾਡੀ ਇੰਨੀ ਕੁ ਮਦਦ ਕਰ ਦੋ ਤੇ ਤੁਹਾਡਾ ਬਹੁਤ ਭਲਾ ਹੋਊਗਾ।
ਆਂਟੀ ਜੀ, ਪਰ ਮੈਂ ਵੀ ਤੇ ਦੇਖਣਾ ਕਿ ਨਹੀਂ, ਪਰ ਮੈਨੂੰ ਤੇ ਪਹਿਲਾਂ ਸੈਲਰੀ ਦੇ, ਇੱਧਰੋਂ ਹੋਣਗੇ ਤਾਂ ਤੁਹਾਨੂੰ ਦੇ ਪਾਵਾਂਗਾ।
ਮੈਨੂੰ ਉਹ ਕਹਿ ਕੇ ਤੇ ਫੇਰ ਉਹ ਆਪ ਵਾਂਢੇ ਚਲੇ ਗਿਆ।
ਚਲੋ ਮੈਂ ਉਹ ਉਹਨਾਂ ਨੂੰ ਜਾਣਾ ਪੈ ਗਿਆ, ਕੋਈ ਕੰਮ ਸੀ, ਬਟ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਇਹੋ ਜਿਹੀ।
ਇਹ
ਬਾਕੀ ਹਾਲੇ ਹੋ ਨਹੀਂ ਪਾਣੇ ਕਿਉਂਕਿ ਹਾਲੇ ਸੈਲਰੀ ਵੀ ਮੈਨੂੰ ਅਗਲੇ ਮਹੀਨੇ ਮਿਲਣੀ ਹੈ ਤੇ ਮੇਰੇ ਵੀ ਕੁਝ ਕੰਮ ਪੈਂਡਿੰਗ ਹਾਲੇ ਉਹ ਵੀ ਕਰਨ ਵਾਲੇ ਪਏ ਨੇ।
ਪੁੱਤ, ਮੈਂ ਤੇ ਬੜੀ ਆਸ ਨਾਲ ਆਈ ਹਾਂ। ਮੈਂ ਤੇ ਭੈਣ ਜੀ ਨੂੰ ਕਿਹਾ ਸੀ, ਭੈਣ ਜੀ ਆਂਦੇ ਲੈ ਜਿਓ ਤੇ ਕੋਈ ਨਹੀਂ, ਤੁਹਾਨੂੰ ਲੋੜ ਆ ਥੋੜੇ ਬਹੁਤੇ ਪੈਸੇ ਤੁਹਾਨੂੰ ਦਵਾਂਗੇ।
ਨਹੀਂ ਆਂਟੀ, ਹਾਲੇ ਨਹੀਂ ਹੋ ਪਾਣੇ ਕਿਉਂਕਿ ਮੈਨੂੰ ਘਰ ਪਤਾ ਘਰ ਦਾ ਖਰਚਾ ਕਿਵੇਂ ਚੱਲਣਾ, ਕੀ ਹਿਸਾਬ ਹੈਗਾ, ਮੈਨੂੰ ਆਪਣਾ ਪਤਾ ਵਾ।
ਉਹ ਤੇ ਪੁੱਤ ਮੈਨੂੰ ਸਮਝ ਆ ਗਈ ਤੇਰੀ ਗੱਲ, ਪਰ ਹੁਣ ਮੈਂ ਵੀ ਕਿੱਥੇ ਜਾਵਾਂ? ਮੈਂ ਤੇ ਬੜੀ ਆਸ ਨਾਲ ਪੁੱਤ ਆਈ ਹਾਂ।
ਮੇਰੇ ਨਾਲ ਆਂਟੀ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਤੇ ਮੈਂ ਜੇ ਉਹਨਾਂ ਨੇ ਮੇਰੇ ਨਾਲ ਗੱਲ ਵੀ ਕਰਦੇ ਤਾਂ ਉਹਨਾਂ ਨੂੰ ਵੀ ਮੈਂ ਇਹੋ ਹੀ ਕਹਿਣਾ ਸੀ ਵੀ ਕਿੱਥੋਂ ਕਰ ਦੇਣਾ, ਹਾਲੇ ਤੇ ਆਪਣੇ ਕੰਮ ਪੈਂਡਿੰਗ ਪਏ ਸਾਰੇ।
ਪੁੱਤ, ਮੈਂ ਫਿਰ ਇਸ ਤਰ੍ਹਾਂ ਹੀ ਜਾਵਾਂ ਖਾਲੀ ਹੱਥ?
ਕੀ ਕਰ ਸਕਦੇ ਹਾਂ। ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਆ ਹੈਲਪ ਲੈਣ। ਇੱਥੇ ਆਪਣੇ ਖਰਚੇ ਨਹੀਂ ਪੂਰੇ ਹੁੰਦੇ ਤੇ ਇਹਨਾਂ ਨੂੰ ਕਿੱਥੋਂ ਮਦਦ ਕਰਦੀ ਹੈ। ਜੇ ਮਾਤਾ ਹੁੰਦੀ ਨਾ ਘਰ ਤੇ ਉਹਨਾਂ ਨੇ ਦੇ ਵੀ ਦੇਣੇ ਸੀ, ਪਰ ਮੈਂ ਦੇਣ ਨਹੀਂ ਸੀ ਦੇਣਾ। ਇਹ ਕੋਈ ਤਰੀਕਾ ਥੋੜ੍ਹਾ ਨਾ ਜਿਹੜਾ ਮਰਜ਼ੀ ਮੂੰਹ ਚੁੱਕ ਕੇ ਘਰ ਦਾ ਹੈਲਪ ਲੈਣ ਆ ਜਾਂਦਾ ਵਾ ਤੇ ਅਸੀਂ ਉਹਦੀ ਹੈਲਪ ਕਰ ਦਈਏ। ਕੋਈ ਨਹੀਂ, ਮੈਂ ਕਰਦਾ ਮਾਤਾ ਨਾਲ ਗੱਲ, ਕੀ ਕਹਿੰਦੀ ਉਹ ਵੀ। ਚੰਗਾ ਆ ਮਾਤਾ ਘਰ ਨਹੀਂ ਸੀਗੀ ਤੇ ਟਰਕਾ ਤਾ ਮੈਂ। ਚੱਲ ਗਈ ਉਹ, ਚੰਗੀ ਗੱਲ ਆ ਵੈਸੇ, ਨਹੀਂ ਤੇ ਇਹਨੇ ਉਹਨੂੰ ਮਾਤਾ ਕੋਲ ਚੱਲ ਜਾਣਾ ਸੀ ਇਹਨੇ।
ਹੇ ਸੱਚੇ ਪਾਤਸ਼ਾਹ, ਸ਼ੁਕਰ ਆ ਤੁਸੀਂ ਮੇਰੀ ਸੁਣੀ, ਨਹੀਂ ਤੇ ਜਿੱਥੇ ਪੈਸੇ ਫਸ ਗਏ ਸੀ ਨਾ, ਇਹ ਨਿਕਲ ਹੀ ਨਹੀਂ ਸਕਦੇ। ਤੁਸੀਂ ਢੋਲ ਆਇਆ ਆ। ਅੰਜੂ, ਅੰਜੂ ਲੱਗਦਾ ਮੇਰੇ ਕਰਕੇ ਹੀ ਇੱਥੇ ਆਈ ਸੀ ਥਾਈਲੈਂਡ ਤੋਂ। ਸ਼ੁਕਰ ਆ ਰੱਬਾ, ਕਿਸੇ ਤਰ੍ਹਾਂ ਮੇਰੇ ਪੈਸੇ ਘਰ ਵਾਪਸ ਆ ਗਏ। ਨਹੀਂ ਨਹੀਂ ਤੇ ਮੇਰੇ ਪਰਿਵਾਰ ਨੇ ਤਾਂ ਰੋਲ ਜਾਣਾ ਸੀ, ਮਰ ਜਾਣਾ ਸੀ ਇੱਕ ਅੱਧਾ ਜੀਵ ਮੇਰਾ। ਬਾਬਾ ਜੀ, ਤੁਸੀਂ ਬਹੁਤ ਮਹਾਨ ਹੋ, ਤੁਸੀਂ ਬਹੁਤ ਕੁਝ ਕਰ ਦਿੰਦੇ ਹੋ ਜੇ ਤੁਹਾਡੀ ਮਿਹਰ ਹੋਵੇ ਤੇ। ਮੈਂ ਮੰਨਦੀ ਹਾਂ ਕਿ ਮੈਂ ਵੀ ਹੁਣ ਗੁਰਪ੍ਰੀਤ ਨਾਲ ਧੋਖਾ ਹੀ ਕੀਤਾ ਹੈ, ਪਰ ਇਹ ਧੋਖਾ ਧੋਖਾ ਨਹੀਂ ਹੈ, ਕਿਉਂਕਿ ਮੈਂ ਆਪਣੇ ਪੈਸੇ ਕਢਾਏ ਆ, ਮੈਂ ਉਹਦੇ ਪੈਸੇ ਨਹੀਂ ਲਏ। ਮੈਨੂੰ ਫਿਰ ਵੀ ਇੰਨਾ ਕੁ ਕਰਨ ਲੱਗਿਆਂ ਵੀ ਬੜਾ ਦੁੱਖ ਲੱਗਾ ਵਾ। ਪਰ ਜਿਹੜੇ ਇਨਸਾਨ ਇੱਕ ਵਾਰ ਨਹੀਂ ਸੋਚਦੇ ਕਿ ਸਾਡੇ ਰਿਸ਼ਤੇਦਾਰੀ ਆ, ਭੈਣ ਭਰਾ ਵਾ, ਦੋਸਤੀ ਆ, ਤੇ ਆਪਾਂ ਅਗਲੇ ਨਾਲ ਕੀ ਧੋਖਾ ਕਰਨ ਡਏ ਆ। ਵਾਰੇ ਵਾਰੇ ਜਾਈਏ ਉਹਨਾਂ ਲੋਕਾਂ ਤੋਂ। ਹੇ ਸੱਚੇ ਪਾਤਸ਼ਾਹ, ਅਸੀਂ ਤੇ ਆਪਣੇ ਹੱਕ ਦਾ ਹੀ ਖਾਈਏ, ਕਿਸੇ ਦਾ ਨਾ ਖਾਈਏ ਕੁਝ, ਕਿਉਂਕਿ ਇੱਥੇ ਹੀ ਆ ਕਰਨੀਆਂ ਭਰਨੀਆਂ ਸਭ। ਸ਼ੁਕਰ ਆ ਬਾਬਾ ਜੀ, ਹੁਣ ਰਣਜੀਤ ਤੇ ਮੰਮੀ ਆਉਣਗੇ, ਮੈਂ ਉਹਨਾਂ ਨੂੰ ਦੱਸਾਂਗੀ ਕਿ ਸਾਡੇ ਪੈਸੇ ਵਾਪਸ ਮਿਲ ਗਏ ਆ, ਸਾਰਾ ਕੁਝ ਸਾਡਾ ਠੀਕ ਹੋ ਗਿਆ ਵਾ, ਸਭ ਕੁਝ ਪਹਿਲੇ ਵਾਂਗ ਹੋਏਗਾ, ਹੁਣ ਅਸੀਂ ਸਾਰਾ ਕਰਜ਼ਾ ਲਾਹ ਦਾਂਗੇ। ਵਾਹਿਗੁਰੂ। ਲੱਗਦਾ ਥੱਲੇ ਮੰਮੀ ਜੀ ਆ ਗਏ ਨੇ। ਬਹੁਤ ਖੁਸ਼ ਹੋਣਗੇ, ਬਹੁਤ ਖੁਸ਼ ਹੋਣਗੇ ਮੰਮੀ ਜੀ।